ਰਾਮ ਰਾਮ ਜੀ। ਭਗਤ ਹੋਰੀ ਨੂੰ ਉਪਦੇਸ਼, ਮਨਮੁਖ ਕੀ ਹੁੰਦਾ ਹੈ ਤੇ ਉਸ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ, ਇਸ ਦਾ ਨਿਰਣਾ। ਇੱਕ ਦਿਨ ਨਾਨਕ ਜੀ ਆਪਣੇ ਸਿੱਖਾਂ ਨਾਲ ਧਰਮਸ਼ਾਲਾ ਵਿੱਚ ਬੈਠੇ ਹੋਏ ਸਨ। ਬਹੁਤ ਸੁੰਦਰ ਕੀਰਤਨ ਚੱਲ ਰਿਹਾ ਸੀ। ਪਰਮਾਤਮਾ ਦੇ ਨਾਮ ਨਾਲ ਸਾਰੇ ਜੁੜੇ ਹੋਏ ਸਨ ਕਿ ਭਗਤ ਓਹਰੀ ਅਤੇ ਜਾਪੂ ਵੰਸ਼ੀ ਦੋ ਸਿੱਖ ਨਾਨਕ ਜੀ ਦੇ ਚਰਨਾਂ 'ਚ ਆਏ। ਉਹਨਾਂ ਨੇ ਨਾਨਕ ਜੀ ਨੂੰ ਮੱਥਾ ਟੇਕਿਆ ਤੇ ਕਿਹਾ, ਨਾਨਕ ਜੀ, ਅਸੀਂ ਵਿੱਦਿਆਹੀਨ ਹਾਂ, ਕਿਰਪਾ ਕਰਕੇ ਸਾਨੂੰ ਅਜਿਹਾ ਉਪਦੇਸ਼ ਦਿਓ ਕਿ ਸਾਡਾ ਉੱਧਾਰ ਹੋ ਸਕੇ। ਨਾਨਕ ਜੀ ਨੇ ਕਿਹਾ, ਜੇ ਮਨਮੁਖਾਂ ਵਾਲੇ ਕੰਮ ਛੱਡ ਦਿਓ ਤਾਂ ਤੁਹਾਡਾ ਉੱਧਾਰ ਹੋ ਜਾਵੇਗਾ। ਉਹਨਾਂ ਨੇ ਕਿਹਾ, ਨਾਨਕ ਜੀ, ਮਨਮੁਖ ਕੌਣ ਹਨ, ਮੈਨੂੰ ਕਿਰਪਾ ਕਰਕੇ ਦੱਸ ਦਿਓ ਕਿ ਅਸੀਂ ਮਨਮੁਖਾਂ ਵਾਲੇ ਕੰਮ ਤਿਆਗ ਦਈਏ, ਸਾਨੂੰ ਤਾਂ ਕੁਝ ਪਤਾ ਨਹੀਂ ਹੈ। ਨਾਨਕ ਜੀ ਨੇ ਕਿਹਾ, ਸੁਣੋ, ਦੂਜਿਆਂ ਨਾਲ ਈਰਖਾ ਕਰਨੀ, ਸਾਰਿਆਂ ਨੂੰ ਬੁਰਾ ਜਾਣਨਾ ਅਤੇ ਬੁਰਿਆਈ ਕਰਨੀ, ਹੰਕਾਰ ਕਰਨਾ, ਦੂਸਰਿਆਂ ਨਾਲ ਨਿਰਦਈ ਹੋਣਾ, ਆਪਣੇ ਤੋਂ ਮਾੜਿਆਂ ਨੂੰ ਮਖੌਲ ਕਰਨਾ, ਦੂਸਰਿਆਂ ਦੀ ਨਿੰਦਾ ਕਰਨੀ, ਕਿਸੇ ਦੀ ਉਸਤਤ ਸੁਣ ਕੇ ਸੜ ਬਲ ਜਾਣਾ, ਕਿਸੇ ਦਾ ਉਪਦੇਸ਼ ਨਾ ਮੰਨਣਾ, ਇਹ ਸਾਰੇ ਕਰਮ ਮਨਮੁਖਾਂ ਦੇ ਹਨ। ਇਹ ਕਰਮ ਨਹੀਂ ਕਰਨੇ ਚਾਹੀਦੇ। ਇਹਨਾਂ ਨੂੰ ਤੁਸੀਂ ਉਹ ਤਿਆਗਣਾ ਜਿਵੇਂ ਪਤਝੜ ਰੁੱਤ ਵਿੱਚ ਬ੍ਰਸ਼ ਤੇ ਪੱਤੇ ਬ੍ਰਸ਼ ਨੂੰ ਤਿਆਗ ਦਿੰਦੇ ਹਨ। ਧਰਮ ਦੀ ਕਮਾਈ ਕਰਕੇ ਨਿਰਵਾਹ ਕਰਨਾ ਤੇ ਲੋੜਵੰਦ ਨੂੰ ਉਸ ਵਿੱਚੋਂ ਯਥਾਸ਼ਕਤ ਦੇਣਾ। ਇਹ ਉਪਦੇਸ਼ ਸੁਣ ਕੇ ਦੋਵੇਂ ਜਣੇ ਨਿਸ਼ਚਾ ਧਾਰ ਕੇ ਕਮਾਈ ਕਰਕੇ ਪਾਰਗਾਮੀ ਹੋ ਗਏ। ਧੰਨਵਾਦ।